ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਦੂਜਾ ਸੂਆ ਸੂਣ ਵਾਲੀ ਵੈੜ ਸੇਲ ਲਈ ਲੈ ਕੇ ਆਏ ਆ। ਕੁਝ ਦਿਨ ਦੀ ਸੂਣ ਦੇ ਵਿੱਚ ਇਹਦੇ ਬਾਕੀ ਹੈਗੇ ਆ, ਦੇਖ ਸਕਦੇ ਆ ਫੁੱਲ ਹਾਈਟ ਦੇ ਵਿੱਚ ਆ, ਪੂਰੇ ਵਜਨ ਵਜੂਦ ਵਾਲੀ ਵੈੜ ਹੈਗੀ, ਦੂਜਾ ਸੂਆ ਸੂੰਦੀ ਆ। ਤੇ ਜੇ ਗੱਲ ਕਰੀਏ ਤੁਹਾਨੂੰ ਥਣਾਂ ਦੀ, ਥਣ ਤੁਹਾਨੂੰ ਨੇੜ ਤੋਂ ਫਿਰ ਚੈੱਕ ਕਰਾ ਦਿੰਦੇ ਆ। ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਲੇਵੇ ਉੱਤੇ ਮਿਲਕ ਵੀ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀਆਂ। ਤੇ ਜੇ ਗੱਲ ਕਰੀਏ ਇਹਦੀ ਮਿਲਕ ਕਪੈਸਿਟੀ ਦੀ ਬਾਈ ਜੀ, ਇਹਨੇ ਪਹਿਲੇ ਸੂਏ ਤੋਂ ਦੁੱਧ ਚੌਵੀ ਪੱਚੀ ਕਿਲੋ ਦਿੱਤਾ। ਇਸ ਵਾਰੀ ਕੋਈ ਚੰਗੀ ਕੇਅਰ ਵਾਲਾ ਹੋਇਆ ਛੱਬੀ ਸਤਾਈ ਕਿਲੋ ਤੋਂ ਖੁੱਲ੍ਹਾ ਚਵਾ ਦੂਗੀ। ਹਵਾਨੇ ਦੇ ਵਿੱਚ ਵਲਟ ਲਾ ਦੇਖ ਸਕਦੇ ਆ ਬਹੁਤ ਪਈਆਂ, ਹਜੇ ਸੂਣ ਦੇ ਵਿੱਚ ਪੰਜ ਤੋਂ ਸੱਤ ਦਿਨ ਦੇ ਬਾਕੀ ਪਏ ਆ। ਆ ਦੇਖ ਸਕਦੇ ਆ, ਅਡਰ ਤੁਹਾਨੂੰ ਨੇੜ ਤੋਂ ਚੈੱਕ ਕਰਾਉਂਦੇ ਆ। ਥਣਾਂ ਦਾ ਗੈਪ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਬਹੁਤ ਸੋਹਣਾ ਫਿਟਿੰਗ ਵਾਲਾ ਅਡਰ ਆ ਤੇ ਪੂਰੀ ਸੀਲ ਠੰਡੀ ਆ ਬਈ ਜੀ। ਮੰਨ ਕੇ ਚਲੋ ਗਰਮੀ ਵੀ ਘੱਟ ਮੰਨੂਗੀ। ਆ ਦੇਖ ਸਕਦੇ ਆ, ਐਂ ਬਹਿ ਜਾਓ ਥੱਲੇ, ਕੋਈ ਚੱਕਰ ਹੀ ਨਹੀਂ, ਕੋਈ ਲੱਤ ਛੱਡਦਾ ਨਹੀਂ। ਫਿਕਸ ਜਿਹਾ ਹਵਾਨਾ ਕਰਮ ਵਾਲੀ ਦਾ। ਤੇ ਜੇ ਕੋਈ ਚੰਗੀ ਕੇਅਰ ਵਾਲਾ ਹੋਇਆ ਛੱਬੀ ਸਤਾਈ ਕਿਲੋ ਖੁੱਲ੍ਹਾ ਚਵਾ ਦੂਗੀ। ਤੇ ਸੂਣ ਦੇ ਵਿੱਚ ਇਹਦੇ ਪੰਜ ਤੋਂ ਸੱਤ ਦਿਨ ਬਾਕੀ ਪਏ ਆ। ਵਾਜਬ ਰੇਟ ਉੱਤੇ ਵੈੜ ਸੇਲ ਆ। ਮੇਰਾ ਨਾਮ ਜੀ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਆਪਣਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਸਾਰੇ ਮੇਰੇ ਵੀਰਾਂ ਦਾ ਵੀਡੀਓ ਨਾਲ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ very much.